ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਨਵੇਂ ਦੇਖ ਰਹੇ ਹੋ, ਪੇਜ ਲਾਈਕ ਕਰ ਲਿਓ। ਅੱਜ ਤੁਹਾਨੂੰ ਦੱਸਾਂਗੇ ਵੀਹ ਦਵਾਈਆਂ ਦੀ ਜਾਣਕਾਰੀ, ਉਹ ਵੀ ਫ੍ਰੀ ਦੇ ਵਿੱਚ, ਤਾਂ ਪੇਜ ਤੇ ਬਣੇ ਰਹੋ। ਸਭ ਤੋਂ ਪਹਿਲਾਂ ਤੁਹਾਡੀ ਗਾਂ ਮੱਝ ਬੱਚੇਦਾਨੀ 'ਚ ਇਨਫੈਕਸ਼ਨ ਹੈ, ਨਹੀਂ ਰਹਿੰਦੀ, ਬਹੁਤ ਉਪਰਾਲਾ ਕਰ ਲਿਆ ਤੁਸੀਂ, ਮਹਿੰਗੀ ਤੋਂ ਮਹਿੰਗੀਆਂ ਦਵਾਈਆਂ ਖਵਾ ਚੁੱਕੇ ਹੋ, ਤਾਂ ਉੱਥੇ ਤੁਸੀਂ ਵੀਰੋ ਆ ਜਿਹੜੀਆਂ ਦੋ ਦਵਾਈਆਂ ਨੇ, ਮੈਟਾਸਿਲ, ਕਨਸੀਵਰ, ਇੱਕ ਗੋਲੀ ਇਹ ਚੋਂ, ਇੱਕ ਗੋਲੀ ਇਹ ਚੋਂ, ਲਗਾਤਾਰ ਵੀਹ ਦਿਨ ਦੇ ਦਿਓ। ਉਸ ਤੋਂ ਬਾਅਦ ਤੁਸੀਂ ਆਪਦੀ ਗਾਂ ਮੱਝ ਕ੍ਰੋਸ ਕਰਾ ਲਿਓ, ਚਾਹੇ ਏ ਆਈ ਕਰਾ ਲਿਓ, ਗੱਭਣ ਰਹੂਗੀ। ਕਿਉਂਕਿ ਵੀਰੋ, ਇਹ ਜਿਹੜੀ ਦਵਾਈ ਹੈ ਮੈਟਾਸਿਲ, ਇਹ ਤੁਹਾਡੀ ਗਾਂ ਮੱਝ ਦੀ ਬੱਚੇਦਾਨੀ 'ਚ ਇਨਫੈਕਸ਼ਨ ਹੈ ਜਾਂ ਰਸੌਲੀ ਹੈ ਜਾਂ ਮਵਾਦ ਹੈ ਜਾਂ ਜੇਰ ਦੇ ਕਣ ਰਹੇ ਹੋਏ ਨੇ, ਸਹੀ ਕਰਦੀ ਹੈ। ਜਿਹੜੀ ਕਨਸੀਵਰ ਹੈ, ਇਹ ਤੁਹਾਡੀ ਗਾਂ ਮੱਝ ਦੀ ਬੱਚੇਦਾਨੀ ਨੂੰ ਮਜ਼ਬੂਤ ਕਰਦੀ ਹੈ, ਸਟਰੋਂਗ ਕਰਦੀ ਹੈ, ਕਨਸੀਵ ਰੇਟ ਵਧਾਉਂਦੀ ਹੈ। ਠੀਕ ਹੈ ਵੀਰੋ। ਦੂਜੇ ਨੰਬਰ ਤੇ ਆ ਗਿਆ ਵੀਰੋ ਆਹ ਦੋ ਦਵਾਈਆਂ, ਦੋ ਇੰਜੈਕਸ਼ਨ। ਇੱਕ ਤਾਂ ਆਉਂਦਾ ਵੈਰੀਵਿਨ, ਇੱਕ ਆਉਂਦਾ ਨਿਊਰੋਕਾਈਂਡ। ਤੁਹਾਡੇ ਘਰ ਦੇ ਵਿੱਚ ਛੋਟੇ ਜਾਨਵਰ ਨੇ, ਕਮਜ਼ੋਰ ਨੇ।